ਇਹ ਅੱਜ ਜਿਹੜੀ ਹੈਗੀ ਦੁਪਹਿਰ ਦੇ ਵਕਤ ਸਾਡੀ ਜਿਹੜੀ ਇੱਕ ਅਲਾਵਲਪੁਰ ਏਰੀਆ ਪੁਲਿਸ ਪੋਸਟ ਦਾ ਹੈਗਾ, ਉੱਥੇ ਇੱਕ ਪੈਟਰੋਲ ਪੰਪ ਹੈਗਾ। ਉਸ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਅ, ਦੋ ਗਰੁੱਪ ਇੱਕ ਕਾਲਜ ਦੀ ਇਲੈਕਸ਼ਨ ਨੂੰ ਲੈ ਕੇ, ਪ੍ਰਧਾਨਗੀ ਦੀ ਇਲੈਕਸ਼ਨ ਨੂੰ ਲੈ ਕੇ ਇਕੱਠੇ ਸੀ, ਜਿਨ੍ਹਾਂ ਨੇ ਆਪ- ਆਪੋ ਆਪਣੇ ਗਰੁੱਪ ਦੇ ਜਿਹੜੇ ਮੈਂਬਰ ਹੁੰਦੇ ਨੇ ਉਹਨਾਂ ਦੀ ਜਿਹੜੀ ਕੰਪੇਨ ਕਰ ਰਹੇ ਸੀ। ਤਾਂ ਜਿਨ੍ਹਾਂ ਦੇ ਵਿੱਚ ਅ, ਇੱਕ ਗਰੁੱਪ ਜਿਹੜਾ ਹੈਗਾ ਪਹਿਲਾਂ ਉੱਥੇ ਵੇਟ ਕਰ ਰਹੇ ਸੀ ਕਿਸੇ ਦੂਸਰੇ ਗਰੁੱਪ ਦੀ, ਤਾਂ ਉਹਦੇ ਦੂਸਰਾ ਗਰੁੱਪ ਜਿਸ ਤੋਂ ਇੱਕ ਨ- ਨ- ਆਪਣਾ ਨਛੱਤਰ ਬਾਈ ਐਂਡ ਲਖਵਿੰਦਰ ਸਿੰਘ ਲੱਖਾ ਜਿਹੜੇ ਹੈਗੇ ਨੇ, ਇਹ ਆਪਣੇ ਸਾਥੀਆਂ ਨਾਲ ਤਿੰਨ ਗੱਡੀਆਂ ਦੇ ਵਿੱਚ ਆਉਂਦੇ ਆ।
ਹੂੰ। ਜੀ।
ਤਾਂ ਉੱਥੇ ਇਹਨਾਂ ਦੀ ਪਹਿਲਾਂ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਆਲਟਰਕੇਸ਼ਨ ਜਿਹੜੀ ਹੈਗੀ ਹੈ ਜ਼ਿਆਦਾ ਹੋ ਜਾਂਦੀ ਹੈ। ਤਾਂ ਉਸ ਦੇ ਵਿੱਚ ਇਹਨਾਂ ਨੇ ਅ, ਜਿਹੜੇ ਪਹਿਲਾਂ ਤੋਂ ਮੌਜੂਦ ਉੱਥੇ ਗੋਪੀ ਅਮ, ਦੀ ਪਾਰਟੀ ਦੇ ਕੁਝ ਵਿਅਕਤੀ ਹੈਗੇ ਸੀ, ਉਹਨਾਂ ਦੇ ਉੱਪਰ ਫਾਇਰਿੰਗ ਕੀਤੀ।
ਹੂੰ। ਓਕੇ।
ਤਾਂ ਜਿਹਦੇ ਵਿੱਚ ਗੋਪੀ ਤੇ ਇੱਕ ਸੌਰਵ ਤੇ ਤੇ ਦੋ ਜਣੇ ਜਿਹੜੇ ਇਹ ਦੋ ਵਿਅਕਤੀ ਸੀ, ਇਹ ਇੰਜਰਡ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ।
ਹੂੰ। ਹੂੰ।
ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਫੌਰੀ ਤੌਰ ਤੇ ਜਿਹੜੇ ਹੈਗਾ ਮੇਰੇ ਵੱਲੋਂ ਸਖਤ ਆਦੇਸ਼ ਦਿੰਦੇ ਹੋਏ ਜਿਹੜੀ ਹੈਗੀ ਹੈ ਨਾਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਐਂਡ ਸਾਰੀ ਜਿਹੜੀ ਪੁਲਿਸ ਫੋਰਸ, ਸਾਡੀਆਂ ਟੀਮਸ ਨੇ ਸਾਰੇ ਡਿਸਟ੍ਰਿਕਟ ਨੂੰ ਐਂਡ ਸਰਾਊਂਡਿੰਗ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਨੂੰ ਅਲਰਟ ਕੀਤਾ ਗਿਆ। ਐਂਡ ਹੌਟ ਪਰਸੂਟ ਕਰਦੇ ਹੋਏ ਇਹ ਜਿਹੜੇ ਆਰੋਪੀ ਹੈਗੇ ਸੀ, ਕਾਰਾਂ ਲੈ ਕੇ ਵੱਖ-ਵੱਖ ਏਰੀਆ ਦੇ ਵਿੱਚ, ਕਿਉਂਕਿ ਨਾਕੇਬੰਦੀ ਕੀਤੀ ਹੋਈ ਸੀ, ਇਹਨਾਂ ਨੂੰ ਭੱਜਣ ਦਾ ਮੌਕਾ ਨਹੀਂ ਮਿਲ ਰਿਹਾ ਸੀ।
ਹੂੰ।
ਤਾਂ ਇਹ ਪਿੰਡਾਂ ਦੇ ਵਿੱਚ ਦੀ ਐਂਡ ਬਚਦੇ ਬਚਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਤਾਂਗ ਦੇ ਵਿੱਚ ਸੀ।
ਹੂੰ।
ਤਾਂ ਸਾਡੇ ਵੱਲੋਂ ਜਿਹੜਾ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਇਹਨਾਂ ਦਾ ਪਿੱਛਾ ਕਰਦੇ ਹੋਏ ਅ, ਸਦਰ ਨਕੋਦਰ ਤੇ ਸਦਰ ਜਿਹੜਾ ਹੈਗਾ ਕਪੂਰਥਲਾ ਦਾ ਜਿਹੜਾ ਐਡਜੋਇਨਿੰਗ ਐਡਜੈਸੈਂਟ ਏਰੀਆ ਸੀ, ਉੱਥੇ ਜਾ ਕੇ ਇਹਨਾਂ ਨੂੰ ਜਿਹੜਾ ਘੇਰ ਲਿਆ ਜਾਂਦਾ।
ਜੀ। ਓਕੇ।
ਤਾਂ ਸਾਡੇ ਇੰਸਪੈਕਟਰ ਐਸਐਚਓ ਥਾਣਾ ਕਰਤਾਰਪੁਰ ਦੇ ਜਿਹੜੇ ਹੈਗੇ ਰਾ- ਇੰਸਪੈਕਟਰ ਰਮਨਦੀਪ ਤੇ ਉਹਦੀਆਂ ਟੀਮ ਜਿਹੜੀਆਂ ਹੈਗੀਆਂ ਸੀ ਉਸ ਏਰੀਆ ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਵੱਲੋਂ ਇਹਨਾਂ ਟੀਮ ਜਿਹੜੇ ਹੈਗੇ ਦੋਸ਼ੀ ਸੀ ਉਹਨਾਂ ਨੂੰ ਘੇਰਿਆ ਜਾਂਦਾ, ਜਿਸ ਦੇ ਵਿੱਚ ਤਿੰਨ ਜਿਹੜੀਆਂ ਗੱਡੀਆਂ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੀਆਂ ਸੀ, ਉਹਨਾਂ ਨੂੰ ਅਸੀਂ ਰਿਕਵਰ ਕਰ ਲੈਂਦੇ ਸੀ, ਤਾਂ ਕਰ ਲਈਆਂ ਗਈਆਂ।
ਹੂੰ। ਠੀਕ ਹੈ। ਹੂੰ।
ਤਾਂ ਉਸ ਤੋਂ ਬਾਅਦ ਜਦੋਂ ਅ, ਦੋਸ਼ੀਆਂ ਨੂੰ ਫੜਨ ਵਾਸਤੇ ਜਦੋਜਹਿਦ ਚੱਲ ਰਹੀ ਸੀ, ਤਾਂ ਉਹਨਾਂ ਦੇ ਵਿੱਚੋਂ ਦੋਸ਼ੀਆਂ ਦੇ ਵਿੱਚੋਂ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ।
ਅੱਛਾ।
ਤਾਂ ਜਦੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਸ਼ੁਰੂ ਕੀਤੀ ਗਈ, ਤਾਂ ਪੁਲਿਸ ਪਾਰਟੀ ਕਿਉਂਕਿ ਟ੍ਰੇਨਡ ਪ੍ਰੋਫੈਸ਼ਨਲ ਹੁੰਦੇ ਆ, ਉਹਨਾਂ ਨੇ ਆਪਣਾ ਬਚਾਅ ਕੀਤਾ ਐਂਡ ਆਪਣੇ ਪ੍ਰਾਈਵੇਟ ਡਿਫੈਂਸ ਦੇ ਵਿੱਚ ਤੇ ਆਪਣੇ ਸਾਥੀਆਂ ਦੀ ਜਿਹੜੀ ਬਚਾਅ ਦੀ ਖਾਤਰ ਜਦੋਂ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ, ਉਹਦੇ ਵਿੱਚ ਜਿਹੜਾ ਇੱਕ ਅ, ਦੋਸ਼ੀ ਤੇ ਇੱਕ ਆਰੋਪੀ ਦੇ ਅ, ਜਿਹੜੀ ਹੈਗੀ ਹੈ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੀ ਹੈ ਗੋਲੀ ਅ, ਲੱਗਦੀ ਹੈਗੀ ਹੈ।
ਐਗਜ਼ੈਕਟਲੀ। ਹੂੰ। ਹੂੰ। ਹੂੰ।
ਤਾਂ ਜਿਸ ਨੂੰ ਇੰਜਰਡ ਹੋਣ ਤੋਂ ਬਾਅਦ ਉੱਥੇ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਂਦਾ, ਜਿਸ ਤੋਂ ਇੱਕ ਬਰੇਟਾ ਪਿਸਟਲ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਕੰਟਰੀ ਮੇਡ ਪਿਸਟਲ ਹੈ, ਅਵੈਧ ਹਥਿਆਰ, ਉਹ ਮਿਲਿਆ ਹੈਗਾ।
ਹੂੰ।
ਪਲੱਸ ਜਿਹੜੇ ਹੈਗੇ ਚਾਰ ਲਾਈਵ ਕਾਰਟ੍ਰਿਜ ਮਿਲੇ ਹੈਗੇ ਐਂਡ ਉਸ ਤੋਂ ਐਮਟੀ ਸ਼ੈੱਲ ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਸੀ ਉਹ ਮਿਲੇ ਆ।
ਠੀਕ ਹੈ।
ਐਂਡ ਤਿੰਨ ਵਹੀਕਲ ਜਿਹੜੇ ਅਸੀਂ ਉਹਦੇ ਵਿੱਚ ਜਿਹੜੇ ਕ੍ਰਾਈਮ 'ਚ ਯੂਜ਼ ਹੋਏ ਸੀ ਉਹਨਾਂ ਨੂੰ ਰਿਕਵਰ ਕਰ ਲਿਆ।
ਹੂੰ।
ਬਾਕੀ ਜਿਹੜੇ ਸਾਥੀ ਹੈਗੇ ਨੇ ਉਹਨਾਂ ਦੀ ਭਾਲ ਜਿਹੜੀ ਹੈਗੀ ਹੈ ਜਾਰੀ ਹੈ। ਏਰੀਆ ਨੂੰ ਅਸੀਂ ਕੋਰਡਨ ਕੀਤਾ ਹੋਇਆ।
ਰਾਈਟ। ਠੀਕ ਹੈ।
ਇਹ ਜਿਹੜਾ ਕ- ਇੱਥੋਂ ਕਪੂਰਥਲੇ ਵੱਲੋਂ ਵੀ ਜਿਹੜੀਆਂ ਸਾਡੀਆਂ ਟੀਮਸ ਨੇ, ਮੇਰੇ ਐਸਐਸਪੀ ਕਪੂਰਥਲਾ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਅ, ਗੱਲਬਾਤ ਹੋਈ ਹੈ, ਉਹਨਾਂ ਵੱਲੋਂ ਵੀ ਟੀਮਸ ਉੱਥੇ ਡਿਸਪੈਚ ਕੀਤੀਆਂ ਐਂਡ ਸਾਰੇ ਸਾਨੂੰ ਸਹਿਯੋਗ ਕਰ ਰਹੇ ਨੇ।
ਹੂੰ। ਹੂੰ। ਇਹ ਦੋ।